ਇਹ ਤਸਵੀਰਾਂ ਦੇਖ ਕੇ ਤੁਸੀਂ ਇੱਕ ਵਾਰ ਹੈਰਾਨ ਤਾਂ ਜ਼ਰੂਰ ਹੋ ਜਾਓਗੇ ਕਿ ਚੋਰੀ ਕਰਨ ਦੀ ਆਦਤ ਤੋਂ ਮਜਬੂਰ ਚੋਰ ਹੁਣ ਸਾਈਕਲ ਚੋਰੀ ਕਰਨ ਲੱਗੇ ਨੇ। ਜੀ ਹਾਂ, ਦੋ ਨੌਜਵਾਨਾਂ ਨੂੰ 14 ਚੋਰੀ ਦੇ ਸਾਈਕਲਾਂ ਸਣੇ ਗ੍ਰਿਫਤਾਰ ਕੀਤਾ ਗਿਆ ਹੈ। ਇਹ ਲੋਕ ਪੈਸੇ ਦੀ ਪੂਰਤੀ ਦੇ ਲਈ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸਨ। ਪੁਲਿਸ ਦੇ ਵੱਲੋਂ ਅਜਿਹੇ ਸ਼ਾਤਰ ਚੋਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਵੱਲੋਂ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੋਂ 14 ਸਾਈਕਲ ਚੋਰੀ ਕੀਤੇ ਗਏ। ਜਾਣਕਾਰੀ ਦਿੰਦੇ ਹੋਏ ਐਸਐਚਓ ਨੇ ਇਹ ਵੀ ਦੱਸਿਆ ਕਿ ਇਹਨਾਂ ਚੋਰਾਂ ਦੇ ਵੱਲੋਂ ਬੜੇ ਸ਼ਾਤਰ ਢੰਗ ਦੇ ਨਾਲ ਸ਼ਹਿਰ ਦੀਆਂ ਵੱਖ-ਵੱਖ ਥਾਵਾਂ ਤੋਂ ਲਗਾਤਾਰ ਸਾਈਕਲ ਚੋਰੀ ਕੀਤੇ ਜਾ ਰਹੇ ਸਨ, ਜਿਨ੍ਹਾਂ ਦੀਆਂ ਕੰਪਲੇਂਟਾਂ ਉਹਨਾਂ ਕੋਲ ਆ ਰਹੀਆਂ ਸਨ। ਕੁਝ ਦਿਨ ਪਹਿਲਾਂ ਬਠਿੰਡਾ ਮੈਨਾ ਚੌਕ ਵਿਖੇ ਵੀ ਇਹਨਾਂ ਸਾਈਕਲ ਚੋਰੀ ਕੀਤਾ ਹੈ। ਉਹਨਾਂ ਦੱਸਿਆ ਕਿ ਇਸੇ ਜਾਂਚ ਦੇ ਚੱਲਦਿਆਂ ਉਹਨਾਂ ਇਹਨਾਂ ਚੋਰਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਤੋਂ ਬਾਅਦ ਇਹਨਾਂ ਵੱਲੋਂ ਕਬੂਲਿਆ ਗਿਆ ਹੈ ਕਿ ਇਹਨਾਂ ਵੱਲੋਂ 14 ਚੋਰੀ ਸਾਈਕਲ ਕੀਤੇ ਗਏ ਨੇ। ਉਹਨਾਂ ਇਹ ਵੀ ਦੱਸਿਆ ਹੈ ਕਿ ਚੋਰ ਚੋਰੀ ਦੀ ਆਦਤ ਤੋਂ ਮਜਬੂਰ ਸਨ। ਇਹਨਾਂ ਖਿਲਾਫ ਪਹਿਲਾਂ ਵੀ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ।
ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾੜੇ ਅਨਸਰਾਂ ਵਿਰੁੱਧ ਚਲਾਈ ਗਈ ਕਾਰਵਾਈ ਤਹਿਤ ਐਸਪੀ ਸਿਟੀ ਬਠਿੰਡਾ ਅਤੇ ਡੀਐਸਪੀ ਸਿਟੀ 1 ਬਠਿੰਡਾ ਦੀ ਅਗਵਾਈ ਦੇ ਵਿੱਚ ਕੋਤਵਾਲੀ ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੋਂ 14 ਸਾਈਕਲ ਬਰਾਮਦ ਕੀਤੇ ਗਏ ਹਨ। ਸਾਨੂੰ ਕੱਲ੍ਹ ਇਤਲਾਹ ਮਿਲੀ ਸੀ ਕਿ ਦੋ ਵਿਅਕਤੀ, ਜਿਨ੍ਹਾਂ ਦਾ ਨਾਮ ਦੀਪਕ, ਜੋ ਕਿ ਜਨਤਾ ਨਗਰ ਦਾ ਰਹਿਣ ਵਾਲਾ ਹੈ, ਅਤੇ ਅਮਿਤ ਕੁਮਾਰ, ਜੋ ਕਿ ਬੱਲਾ ਰਾਮ ਨਗਰ ਦਾ ਰਹਿਣ ਵਾਲਾ, ਸਾਈਕਲ ਚੋਰੀ ਕਰਨ ਦੇ ਆਦੀ ਹਨ ਅਤੇ ਏਰੀਏ ਵਿੱਚ ਘੁੰਮ ਰਹੇ ਹਨ। ਉਹਨਾਂ ਤੇ ਸਾਡੇ ਵੱਲੋਂ ਕਿਹੜੀ FIR number 19 PS Kotwali 303 section 2 BNS ਤੱਕ ਦਰਜ ਕੀਤੀ ਗਈ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੀ ਪੁੱਛਗਿੱਛ ਤੋਂ ਬਾਅਦ ਉਹਨਾਂ ਤੋਂ 13 ਸਾਈਕਲ ਹੋਰ ਬਰਾਮਦ ਕੀਤੇ ਗਏ ਹਨ।
ਸਰ, ਇਹ ਕਿੰਨੇ ਟਾਈਮ ਤੋਂ ਕਰ ਰਹੇ ਸੀਗੇ?
ਇਹ ਪਿਛਲੇ ਕੁਝ ਅਰਸੇ ਤੋਂ ਕਿਹੜੇ ਹੈਗੇ ਆ ਚੋਰੀ ਕਰ ਰਹੇ ਸੀ ਸਾਈਕਲ, ਆਮ ਮਾਰਕੀਟ ਏਰੀਆ ਕੋਤਵਾਲੀ ਤੇ ਸ਼ਹਿਰ ਦੇ ਏਰੀਏ ਵਿੱਚੋਂ ਕਰ ਰਹੇ ਸੀ, ਜਿਹੜੇ ਕਿ ਪਿੱਛੇ ਪਹਿਲਾਂ ਵੀ ਇਹਨਾਂ ਤੇ ਮੁਕੱਦਮਾ ਸਨੈਚਿੰਗ ਅਤੇ ਚੋਰੀ ਦਾ ਦਰਜ ਹੈਗਾ ਸਿਵਲ ਲਾਈਨ ਅਤੇ ਕੋਤਵਾਲੀ, ਜਿਹੜੇ ਕਿ ਪਿਛਲੇ 5-6 ਮਹੀਨਿਆਂ ਤੋਂ ਕਿਹੜੇ ਹੈਗੇ ਆ ਦੋਵੇਂ ਜੇਲ੍ਹ ਵਿੱਚੋਂ ਬਾਹਰ ਆਏ ਸਨ।
ਸਰ, ਕਿਵੇਂ ਰਡਾਰ ਤੇ ਆਏ ਪੁਲਿਸ ਤੇ, ਕਿੱਥੋਂ ਪਤਾ ਲੱਗਿਆ ਜੀ?
ਜੀ?
ਪਤਾ ਕਿਵੇਂ ਲੱਗਿਆ, ਕਿਵੇਂ ਰਡਾਰ ਤੇ ਆਏ ਪੁਲਿਸ ਦੇ ਦੋਨੋਂ ਬੰਦੇ?
ਦੇਖੋ, ਕਦੋਂ ਇੱਕ ਸਾਨੂੰ ਵਿਅਕਤੀ ਨੇ ਕਿਹੜੀ ਹੈਗੀ ਇਹ ਬਿਆਨ ਲਿਖਾਇਆ ਸੀ ਕਿ ਉਸਨੇ ਕਿਹੜਾ ਪਿਛਲੇ ਸਮੇਂ ਦੇ ਵਿੱਚ ਉਹਦਾ ਸਾਈਕਲ ਚੋਰੀ ਹੋ ਗਿਆ ਸੀ, ਜਿਸ ਤੇ ਪੁਲਿਸ ਨੇ ਵੀਡੀਓ ਫੁਟੇਜ ਤੋਂ ਅਤੇ ਉਸ ਦੀ ਕਿਹੜੀ ਪੜਤਾਲ ਤੋਂ ਕਿਹੜਾ ਹੈਗਾ ਇਹ ਇਹਨਾਂ ਦੋਵਾਂ ਵਿਅਕਤੀਆਂ ਨੂੰ ਕਿਹੜਾ ਹੈਗਾ ਆਇਡੈਂਟੀਫਾਈ ਕੀਤਾ ਅਤੇ ਉਸ ਦੇ ਬਿਆਨਾਂ ਦੇ ਆਧਾਰ ਤੇ ਫਿਰ ਪਰਚਾ ਦਰਜ ਕੀਤਾ। ਉਸ ਤੋਂ ਬਾਅਦ ਕਿਹੜੀ ਹੈਗੀ ਆ ਦੌਰਾਨੇ ਤਫਤੀਸ਼ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਉਹਨਾਂ ਨੇ ਕਿਹੜੇ ਚੋਰੀ ਕੀਤੇ ਸਾਈਕਲ ਹੈਗੇ ਨੇ, ਕਿਹੜਾ ਦੋਸ਼ੀ ਬੱਲਾ ਰਾਮ ਨਗਰ ਦਾ ਰਹਿਣ ਵਾਲਾ ਹੈਗਾ, ਉਸ ਦੇ ਘਰ ਤੋਂ 13 ਸਾਈਕਲ ਬਰਾਮਦ ਕੀਤੇ ਹਨ ਅਤੇ ਅੱਜ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਤੇ ਉਹਨਾਂ ਦਾ ਰਿਮਾਂਡ ਲੈ ਕੇ ਕਿਹੜੀ ਹੈਗੀ ਅਗਲੀ ਤਫਤੀਸ਼ ਕੀਤੀ ਜਾ ਰਹੀ ਹੈ।
ਪਹਿਲਾਂ ਕੋਈ ਵੇਚੇ ਕਰੇ ਤਾਂ ਨਹੀਂ ਗਏ ਜੀ?
ਨਹੀਂ, ਫਿਲਹਾਲ ਕਿਹੜੇ ਸਾਰੇ ਸਾਈਕਲ ਹੈਗੇ ਆ, ਉਹਨਾਂ ਤੋਂ ਇੱਕ ਸਾਈਕਲ ਮੌਕੇ ਤੋਂ ਬਰਾਮਦ ਹੋਇਆ, ਬਾਕੀ ਘਰ ਤੋਂ ਬਰਾਮਦ ਹੋਏ ਆ, ਜਿਹੜੇ ਕਿ ਇਹਨਾਂ ਨੂੰ ਗਾਂਹ ਕਿਹੜੇ ਹੈਗੇ ਇਹਨਾਂ ਨੇ ਕਿਹੜਾ ਹੈਗਾ ਵੇਚਣਾ ਸੀ।
ਸਰ, ਇਹ ਸਾਈਕਲ ਹੀ ਕਿਉਂ ਚੋਰੀ ਕਰਦੇ ਸੀ?
ਕਾਰਨ?
ਦੇਖੋ, ਇਹ ਇੱਕ ਆਮ ਜਿਹੜੀ ਹੁਣ ਤੱਕ ਦੀ ਕਿਹੜੀ ਤਫਤੀਸ਼ ਦੇ ਵਿੱਚ ਆਇਆ ਕਿ ਇਹ ਆਮ ਕਿਹੜੇ ਹੈਗੇ ਨੇ ਘੁੰਮਣ ਫਿਰਨ ਵਾਲੇ ਵਿਅਕਤੀ ਸੀ, ਆਪਦੇ ਲੋੜ ਦੇ ਲਈ, ਪੈਸਿਆਂ ਦੇ ਲੋੜ ਲਈ ਇਹ ਕਿਹੜਾ ਹੈਗਾ ਇਸ ਦੀ ਚੋਰੀ ਕਰਦੇ ਸਨ।
ਸਰ, ਜਿਹੜੇ ਸਾਈਕਲ ਜਿਹੜੇ ਹੈਗੇ ਆ, ਕਿੱਥੋਂ ਘਰੋਂ ਚੋਰੀ ਕੀਤੇ, ਦੁਕਾਨਾਂ 'ਚ, ਬਾਜ਼ਾਰਾਂ ਚੋਂ ਜੀ?
ਦੇਖੋ, ਜ਼ਿਆਦਾਤਰ ਇਹ ਲੇਬਰਮੈਨਾਂ ਨੂੰ ਹੀ ਟਾਸਕਮੈਨ ਬਣਾਉਂਦੇ ਸਨ, ਜੋ ਕਿ ਕੰਮਕਾਰ ਦੇ ਸੰਬੰਧ ਦੇ ਵਿੱਚ ਬਾਜ਼ਾਰ ਦੇ ਵਿੱਚ ਜਾਂ ਦੁਕਾਨਾਂ ਤੇ ਕੋਈ ਕੰਮ ਕਰਦੇ ਹਨ, ਉੱਥੋਂ ਮਾਰਕੀਟ ਏਰੀਏ ਦੇ ਵਿੱਚੋਂ ਇਹ ਮੋਟਰਸਾਈਕਲ ਚੋਰੀ ਕਰ ਲੈਂਦੇ ਸਨ। ਇਸ ਸੰਬੰਧ ਦੇ ਵਿੱਚ ਸਾਨੂੰ ਕਾਫੀ ਕੰਪਲੇਂਟਸ ਮਿਲੀਆਂ ਸੀ ਤੇ ਕਾਫੀ ਲੋਕ ਇਸ ਗੱਲ ਨਾਲ ਪ੍ਰਭਾਵਿਤ ਸੀ, ਕਿਉਂਕਿ ਮਿਹਨਤਕਸ਼ ਲੋਕ ਸੀ ਜਿਨ੍ਹਾਂ ਦਾ ਸਾਈਕਲ ਚੋਰੀ ਹੋਣਾ ਇੱਕ ਬਹੁਤ ਵੱਡੀ ਗੱਲ ਆ। ਲੇਕਿਨ ਹੁਣ ਇਹ ਇਸ ਮੁਕੱਦਮੇ ਦੇ ਟਰੇਸ ਹੋਣ ਨਾਲ ਸਾਰੇ ਵਿਅਕਤੀਆਂ ਨੂੰ ਕਿਹੜਾ ਹੈਗਾ ਸੰਬੰਧਿਤ ਉਹਨਾਂ ਦੇ ਸਾਈਕਲ ਵਾਪਸ ਹੋ ਕੇ ਉਹਨਾਂ ਨੂੰ ਇਨਸਾਫ ਮਿਲ ਸਕੇਗਾ।
ਸਰ, ਇਹ ਬੇਸਿਕ ਕੰਮ ਕੀ ਕਰਦੇ ਸੀਗੇ?
ਬੇਸਿਕ ਤਾਂ ਜੀ ਇਹ ਕਿਹੜੇ ਹੈਗੇ ਆ ਬੇਰੋਜ਼ਗਾਰੀ ਹੈਗੇ ਆ, ਤੁਰਦੇ ਫਿਰਦੇ ਆ। ਪਹਿਲਾਂ ਵੀ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ।
ਨਸ਼ਾ।